ਇੱਕ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਆਫਰ ਹੋਰ ਲਾਤਾ, ਕਹਿੰਦਾ ਕੋਈ ਵੀ ਭਰਾ ਨਵੇਂ ਟਾਇਰ ਜਾਂ ਲਾਏ ਪਵਾਉਂਦਾ, ਲਾਏ ਵੀਲ ਪਵਾਉਂਦਾ, ਤਾਂ ਵੀਰ ਹੋਰਾਂ ਨੇ ਅਲਾਈਨਮੈਂਟ ਤੇ ਬੈਲੈਂਸ ਬਿਲਕੁਲ ਫ੍ਰੀ ਕਰਕੇ ਦੇਣਗੇ ਗੱਡੀ ਦਾ, ਹਨਾ। ਇੱਕ ਗੱਲ ਹੋਰ ਧਿਆਨ 'ਚ ਰੱਖਿਓ ਵੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਬਾਈ ਜੀ ਹੋਰਾਂ ਨੂੰ ਦਿਖਾਓ, ਬੈਲੈਂਸ ਤੇ ਅਲਾਈਨਮੈਂਟ ਬਿਲਕੁਲ ਫ੍ਰੀ ਕਰਾਓ। ਕਿੰਨੇ ਕਿਲੋਮੀਟਰ ਤੱਕ ਦੀ ਉਹ ਚੀਜ਼ ਦਾ ਆਪਾਂ ਕਹਿੰਦੇ ਸੀਗੇ ਵੀ?
ਪੰਜ ਹਜ਼ਾਰ ਤੇ ਵੀਰੇ, ਪੰਜ ਹਜ਼ਾਰ ਤੱਕ ਆਪਣੀ ਫੁੱਲ ਗਾਰੰਟੀ ਰਹੂ।
ਠੀਕ ਹੈ ਬਾਈ ਜੀ। ਲਓ ਜੀ, ਪੰਜ ਹਜ਼ਾਰ ਕਿਲੋਮੀਟਰ ਤੱਕ, ਪੰਜ ਹਜ਼ਾਰ ਕਿਲੋਮੀਟਰ ਤੱਕ ਹੀ ਗਿਆ ਆਪਾਂ, ਪੰਜ ਹਜ਼ਾਰ ਕਿਲੋਮੀਟਰ ਤੱਕ ਬਾਈ ਜੀ ਹੋਰੀ ਕਹਿੰਦੇ ਵੀ ਸਾਡੀ ਫੁੱਲ ਗਾਰੰਟੀ ਹੋਊਗੀ।
ਹਾਂ ਹਾਂ,
ਜਿਹੜਾ ਸੀਗਾ ਦੋਸਤੋ, ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਆਪਾਂ ਏ ਆਰ ਟਾਇਰ ਪਲਾਜ਼ਾ ਤੇ ਪਹੁੰਚੇ ਹਨਾ। ਬਾਈ ਜੀ ਹੋਰਾਂ ਕੋਲੇ ਬਹੁਤ ਹੀ ਘੈਂਟ ਕੰਮ ਹੈ। ਅਕਤਰ ਆ ਜਾ, ਬਾਈ ਜੀ ਹੋਰਾਂ ਕੋਲੇ ਤੁਹਾਨੂੰ ਆਪਾਂ ਵਿਖਾਉਣੇ ਆ। ਬਾਈ ਜੀ ਹੋਰਾਂ ਕੋਲੇ ਗੱਡੀਆਂ ਦਾ ਨਾ ਇੱਕ ਮੇਨ ਕੰਮ ਹੈ ਬਾਈ ਜੀ ਹੋਰਾਂ ਕੋਲੇ, ਜਿਹੜੀ ਗੱਡੀਆਂ ਦੀ ਅਲਾਈਨਮੈਂਟ ਹੈ, ਤੁਸੀਂ ਕਿਤੇ ਮਰਜ਼ੀ ਜਾ ਕੇ ਦੇਖ ਲਿਓ, ਜਿਹੜੀਆਂ ਵੱਡੀਆਂ ਗੱਡੀਆਂ ਦੀ ਅਲਾਈਨਮੈਂਟ ਹੈ ਉਹ ਸਿਰਫ ਇਹ ਬਾਈ ਹੀ ਕਰਦੇ ਨੇ, ਹਨਾ। ਇੱਕ ਮਾਨਸਾ ਵਾਲਿਆਂ ਵਾਸਤੇ ਹੋਰ ਬਹੁਤ ਖੁਸ਼ੀ ਦੀ ਗੱਲ ਹੈ, ਜਿਹੜਾ ਹੋਲ ਸੇਲ ਰੇਟ ਦਾ ਟਾਇਰਾਂ ਦਾ ਵੱਡਾ ਸ਼ੋਰੂਮ ਹੈ ਮਾਨਸਾ ਦੇ ਵਿੱਚ ਇਹ ਖੁੱਲ ਗਿਆ। ਤੁਹਾਨੂੰ ਲੋਕੇਸ਼ਨ ਆਪਾਂ ਦੱਸ ਦਈਏ, ਇੱਧਰਲੀ ਸਾਈਡ ਆ ਗਿਆ ਬਠਿੰਡਾ ਤੇ ਇੱਧਰਲੀ ਸਾਈਡ ਆ ਗਿਆ ਮਾਨਸਾ, ਕੈਂਚੀਆਂ ਕਹਿ ਦਿੰਦੇ ਆਪਾਂ, ਹਨਾ। ਤੇ ਬਾਕੀ ਆ ਜਾਓ ਅਖਤਰ, ਆਪਾਂ ਦਿਖਾ ਦਈਏ ਅੰਦਰ। ਬਾਈ ਜੀ ਹੋਰਾਂ ਕੋਲੇ ਬਹੁਤ ਹੀ ਘੈਂਟ ਸਟਾਫ ਹੈ। ਇਹ ਜਿਹੜੀ ਜਿਹੜੀ ਅਲਾਈਨਮੈਂਟ ਹੈ ਬਾਈ ਜੀ ਹੋਰਾਂ ਕੋਲੇ ਪੂਰੇ ਵਧੀਆ ਤਜਰਬੇਕਾਰ ਬੰਦੇ ਰੱਖੇ ਹੋਏ ਨੇ ਜਿਹੜੇ ਫੋਰਮੈਨ ਨੇ, ਹਨਾ। ਤੇ ਉਹ ਗੱਡੀਆਂ ਇਹਦੇ ਹਿਸਾਬ ਨਾਲ ਮੰਨ ਲਓ ਵੀ ਅਲਾਈਨਮੈਂਟ ਸਹੀ ਕਰਦੇ ਨੇ, ਸਿਰਾ ਲਾ ਦਿੰਦੇ ਨੇ ਗੱਲਬਾਤ। ਲਓ ਜੀ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਵਧੀਆ ਵਧੀਆ।
ਤੇ ਲਓ ਜੀ, ਆਪਣੇ ਭਰਾਵਾਂ ਨੂੰ ਆਪਾਂ ਦੱਸਦੇ ਹਾਂ, ਮਾਨਸਾ ਦੇ ਵਿੱਚ ਜਿਹੜਾ ਹੋਲਸੇਲ ਦੇ ਵਿੱਚ ਟਾਇਰਾਂ ਦਾ ਬਹੁਤ ਵੱਡਾ ਸ਼ੋਰੂਮ ਖੁੱਲਿਆ। ਤੇ ਬਾਈ ਜੀ ਆਪਣੇ ਕੋਲੇ ਜਿਹੜੇ ਟਾਇਰ ਹੈ, ਕਿਹੜੀਆਂ ਕਿਹੜੀਆਂ ਗੱਡੀਆਂ ਦੇ ਟਾਇਰ ਮਿਲ ਜਾਂਦੇ ਨੇ ਆਪਣੇ ਕੋਲੇ?
ਹਾਂਜੀ, ਛੋਟੀ ਗੱਡੀ ਤੋਂ ਲੈ ਕੇ ਜੀ ਸਭ ਹਰ ਇੱਕ ਗੱਡੀ ਦਾ ਟਾਇਰ ਹੈ, ਹਰ ਇੱਕ ਲਾਇਆ, ਸਾਰਾ ਕੁਝ ਆਪਣੇ ਕੋਲ ਇੱਥੇ ਮਿਲੂਗਾ ਸ਼ੋਰੂਮ 'ਚ, ਕੋਈ ਦਿੱਕਤ ਨਹੀਂ ਹੈਗਾ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਸ਼ੋਰੂਮ ਦੇ ਵਿੱਚ, ਠੀਕ ਹੈ ਜੀ। ਐ ਮੰਨ ਲਓ ਵੀ ਜਿਹੜੇ ਟਾਇਰਾਂ ਦਾ ਰੇਟ ਆਪਣੇ ਕੋਲ ਹੋਲਸੇਲ ਦਾ ਹੀ ਰੇਟ ਹੈ, ਹਨਾ।
ਹਾਂਜੀ
ਜਿਹੜਾ ਮਰਜ਼ੀ ਭਰਾ ਨੇ ਕੋਈ ਕਿਸੇ ਨੇ ਇੱਕ ਪੀਸ, ਦੋ ਪੀਸ, ਜਿੰਨਾ ਮਰਜ਼ੀ ਮਾਲ ਲੈ ਲਿਓ, ਤੁਹਾਨੂੰ ਹੋਲਸੇਲ ਦਾ ਹੀ ਰੇਟ ਲੱਗੂਗਾ, ਹਨਾ।
ਹਾਂਜੀ
ਤੇ ਲਾਏ ਦੇ ਵਿੱਚ ਆਪਾਂ ਦਿਖਾ ਦਈਏ, ਲਾਏ ਦਾ ਜਿਹੜਾ ਸਾਈਜ਼ ਹੈ ਉਹ ਮੰਨ ਲਓ ਕਿੱਥੋਂ। ਲਓ ਜੀ ਬਾਈ ਜੀ, ਆਪਾਂ ਅਲਾਈਨਮੈਂਟ ਬਾਰੇ ਗੱਲ ਕਰਦੇ ਸੀ। ਅਲਾਈਨਮੈਂਟ ਤਕਰੀਬਨ ਸਾਰੀਆਂ ਗੱਡੀਆਂ ਆ ਜਾਂਦੀਆਂ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਗੱਡੀਆਂ ਆ ਜਾਂਦੀਆਂ ਜਿਹੜੇ ਮੇਨ ਹੈ, ਮੰਨ ਲਓ ਜਿਹੜਾ ਤਾਂ ਆਪਾਂ ਦਿਖਾਉਣੇ ਆਪਾਂ ਆਪਦਾ ਕਰਕੇ ਨਾ।
ਹਾਂਜੀ ਬਾਈ ਜੀ, ਫੋਰਚੂਨਰ ਹੋ ਗਈ ਵੀਰੇ, ਐਂਡੈਵਰ ਹੋ ਗਈ, ਠੀਕ ਹੈ, ਹੋਰ ਲਗਜ਼ਰੀ ਵੱਡੀਆਂ ਗੱਡੀਆਂ ਹੋ ਗਈਆਂ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਬਾਈ,
ਸਾਰੀਆਂ ਗੱਡੀਆਂ ਦੀ ਆਪਾਂ ਕੈਂਬਰ ਕੈਸਟਰ ਓਕੇ ਕਰਕੇ ਦੇਵਾਂਗੇ, ਗਰੰਟੀ ਤੌਰ ਤੇ ਕਰਕੇ ਦੇਵਾਂਗੇ, ਠੀਕ ਹੈ।
ਠੀਕ ਹੈ ਬਾਈ ਜੀ,
ਪੇਮੈਂਟ ਹੈਗੀ ਆ ਜਿਹੜੀ ਉਹ ਵੀ ਜਾਇਜ਼ ਹੋਊਗੀ ਆਪਣੀ, ਕੋਈ ਵੀ ਐ ਨਹੀਂ ਹੈਗਾ ਵੀ।
ਹਾਂਜੀ। ਤੇ ਬਾਕੀ ਇੱਕ ਹੋਰ ਕਹਿੰਦੇ ਸੀਗੇ ਤੁਸੀਂ ਵੀ ਕਿੰਨੇ ਕਿਲੋਮੀਟਰ ਤੱਕ ਦੀ ਉਹ ਚੀਜ਼ ਦਾ ਆਪਾਂ ਕਹਿੰਦੇ ਸੀਗੇ ਵੀ?
ਪੰਜ ਹਜ਼ਾਰ ਤੇ ਵੀਰੇ, ਪੰਜ ਹਜ਼ਾਰ ਤੱਕ ਆਪਣੀ ਫੁੱਲ ਗਾਰੰਟੀ ਰਹੂ।
ਠੀਕ ਹੈ ਬਾਈ ਜੀ। ਲਓ ਜੀ, ਪੰਜ ਹਜ਼ਾਰ ਕਿਲੋਮੀਟਰ ਤੱਕ, ਪੰਜ ਹਜ਼ਾਰ ਕਿਲੋਮੀਟਰ ਤੱਕ ਹੀ ਗਿਆ ਆਪਾਂ, ਪੰਜ ਹਜ਼ਾਰ ਕਿਲੋਮੀਟਰ ਤੱਕ ਬਾਈ ਜੀ ਹੋਰੀ ਕਹਿੰਦੇ ਵੀ ਸਾਡੀ ਫੁੱਲ ਗਾਰੰਟੀ ਹੋਊਗੀ, ਜਿਹੜਾ ਕੰਮ ਕਰਕੇ ਦੇਵਾਂਗੇ।
ਹਾਂ ਹਾਂ,
ਕੰਮ ਬਾਈ ਇੰਨੀ ਤਸੱਲੀ ਨਾਲ ਇੰਨਾ ਮੰਨ ਲਓ ਵੀ ਬਾਈ ਹੋਰਾਂ ਦਾ ਹੌਸਲਾ, ਕਹਿੰਦੇ ਯਾਰ ਵੀ ਸਾਨੂੰ ਕੋਈ ਦਿੱਕਤ ਨਹੀਂ, ਸਾਡੇ ਕੀਤੇ ਕੰਮ ਦੀ ਸਾਨੂੰ ਮਾਣ ਹੈ, ਹਨਾ?
ਹਾਂਜੀ।
ਬਾਈ ਜੀ ਹੋਰ ਪੂਰੇ ਮਾਣ ਨਾਲ ਕਹਿੰਦੇ ਨੇ ਵੀ ਕੰਮ ਜਿਹੜਾ ਕਰਕੇ ਦੇਣਗੇ, ਤਸੱਲੀ ਵਾਲਾ ਕੰਮ ਕਰਕੇ ਦੇਣਗੇ, ਹਨਾ?
ਜਿਹੜੀ ਮਤਲਬ ਵੱਡੀ ਤੋਂ ਵੱਡੀ ਗੱਡੀ ਕਿਸੇ ਤੋਂ ਨਹੀਂ ਸੂਤ ਆਉਂਦੀ, ਉਹ ਲੈ ਕੇ ਆਓ, ਅਸੀਂ ਕਰਕੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਸਿਰ ਇੱਕ ਗੱਲ ਹੋਰ ਦੱਸ ਦਈਏ, ਬਾਈ ਜੀ ਹੋਰੀ ਨਾ ਬਠਿੰਡੇ ਤੋਂ ਸਪੈਸ਼ਲ ਨੇ ਇਹ ਚੀਜ਼ਾਂ ਦੇ ਮਾਹਿਰ। ਮਾਨਸਾ ਦੇ ਵਿੱਚ ਪਹਿਲੀ ਵਾਰੀ ਏਸ਼ੇ ਸ਼ੋਰੂਮ ਦੇ ਵਿੱਚ ਹੀ ਤੁਹਾਨੂੰ ਇਹ ਮਿਲਣਗੇ। ਤੁਹਾਨੂੰ ਹੋਰ ਲਵੇ ਤਵੇ ਇਹ ਵੱਡੀਆਂ ਗੱਡੀਆਂ ਦਾ ਕੋਈ ਵੀ ਨਹੀਂ ਤੁਹਾਨੂੰ ਅਲਾਈਨਮੈਂਟ ਵਾਲਾ ਬੰਦਾ ਮਿਲਦਾ, ਤੇ ਇਹ ਬਾਈ ਜ਼ਰੂਰ ਸਪੈਸ਼ਲ ਕੰਮ ਕਰਦੇ ਨੇ, ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਇੰਚ ਤੋਂ ਸਟਾਰਟ ਹੈ ਜੀ ਆਪਣੇ ਕੋਲ?
ਤੇਰਾਂ ਇੰਚ ਤੋਂ ਸਟਾਰਟ ਆ ਵੀਰੇ, ਬਾਈ ਇੰਚ ਤੱਕ ਅਵੇਲੇਬਲ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਜਿਹੜੇ ਲਾਏ ਆ ਤੇਰਾਂ ਤੋਂ ਲੈ ਕੇ ਬਾਈ ਇੰਚ ਤੱਕ ਆਪਣੇ ਕੋਲ ਹਾਜ਼ਰ ਹੈ।
ਹਾਂਜੀ, ਹਰ ਇੱਕ ਮਾਡਲ ਹੈ।
ਬਾਕੀ ਜੇ ਹਰ ਇੱਕ ਮਾਡਲ, ਹਾਂ, ਮੇਨ ਗੱਲ ਹੈ ਮਾਡਲ ਦੀ। ਕਿਸੇ ਵੀ ਭਰਾ ਨੂੰ ਕਿਹੜਾ ਮਰਜ਼ੀ ਮਾਡਲ ਪਸੰਦ ਆਉਂਦਾ ਤਾਂ ਬਾਈ ਜੀ ਹੋਰੀ ਉਹ ਮਾਡਲ ਦੇਣਗੇ ਤੁਹਾਨੂੰ, ਹਨਾ? ਲਓ ਜੀ, ਮੋਟਰਸਾਈਕਲ, ਸਕੂਟਰੀਆਂ, ਹਨਾ?
ਹਾਂਜੀ, ਮੋਟਰਸਾਈਕਲ ਤੇ ਸਕੂਟਰੀਆਂ ਦੇ ਵੱਡੇ, ਛੋਟੇ, ਚੌੜੇ ਟਾਇਰ, ਜਿਹੜੇ ਮਰਜ਼ੀ ਸਭ ਮਿਲ ਜਾਣਗੇ।
ਇਹ ਵੀ ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ। ਬਾਕੀ ਸਪੇਅਰ ਪਾਰਟ ਵੀ ਬਾਈ ਜੀ ਹੋਰਾਂ ਕੋਲ ਹੈਗਾ ਹੈ ਨਾ ਤਕਰੀਬਨ?
ਹਾਂਜੀ ਹਾਂਜੀ
ਹਾਂਜੀ। ਤੇ ਬਾਕੀ ਬਾਈ ਜੀ ਆਪਣਾ ਜਿਹੜਾ ਦੁਕਾਨ ਦਾ, ਆਪਣੇ ਸ਼ੋਰੂਮ ਦਾ, ਉਹ ਵੀ ਆਪਾਂ ਐਡਰੈਸ ਦੇ ਦਈਏ ਪੂਰਾ।
ਹਾਂਜੀ ਹਾਂਜੀ ਬਠਿੰਡਾ ਰੋਡ ਤੇ ਆ ਵੀਰੇ, ਮਾਨਸਾ ਕੈਂਚੀਆਂ ਕੋਲੇ ਬਾਰ ਬਾਰ।
ਠੀਕ ਹੈ ਜੀ। ਕੀ ਨਾਮ ਪੈਂਦਾ ਜੀ ਆਪਣੇ ਸ਼ੋਰੂਮ ਦਾ?
ਆਪਣੇ ਸ਼ੋਰੂਮ ਦਾ ਏ ਆਰ ਟਾਇਰ ਪਲਾਜ਼ਾ।
ਠੀਕ ਹੈ, ਟਾਇਰ ਪਲਾਜ਼ਾ। ਲਓ ਜੀ, ਪਹੁੰਚੋ ਜਰੂਰ ਮਾਨਸਾ ਦੇ ਵਿੱਚ। ਪਹਿਲੀ ਵਾਰ ਬਹੁਤ ਹੀ ਵੱਡੇ ਧਮਾਕੇ ਲਾਤੇ ਬਾਈ ਜੀ ਉਹਨਾਂ ਨੇ। ਹੋਲਸੇਲ ਤੇ ਤੁਹਾਨੂੰ ਟਾਇਰ ਮਿਲਣਗੇ, ਜਿਹੜੀ ਮਰਜ਼ੀ ਗੱਡੀ ਦੇ ਲਾਏ ਲੈ ਲਓ, ਟਾਇਰ ਲੈ ਲਓ, ਤੇ ਤੁਹਾਨੂੰ ਤੁਸੀਂ ਐ ਮੰਨ ਲਓ ਵੀ ਹੋਲਸੇਲ ਰੇਟਾਂ ਤੇ ਮਿਲਣਗੇ, ਬਹੁਤ ਹੀ ਘੱਟ ਰੇਟ ਤੇ ਮਿਲਣਗੇ। ਸੋ ਬਾਕੀ ਜਿਹੜਾ ਨੰਬਰ ਹੈ ਬਾਈ ਜੀ ਦਾ ਆਪਾਂ ਸਕਰੀਨ ਤੇ ਛੱਡਾਂਗੇ। ਬਾਈ ਜੀ, ਆਪਣਾ ਨੰਬਰ ਵੀ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ ਸੱਤ ਸੌ ਨੌ ਸਤਾਰਾਂ ਬਿਆਸੀ ਅਠਾਰਾਂ, ਜਦੋਂ ਮਰਜ਼ੀ ਕੰਟੈਕਟ ਕਰ ਲਓ।
ਠੀਕ ਹੈ ਜੀ, ਜਦੋਂ ਮਰਜ਼ੀ ਕੰਟੈਕਟ ਕਰੋ ਬਾਈ ਜੀ ਨਾਲ। ਸੋ ਧੰਨਵਾਦ। ਲਓ ਜੀ, ਇੱਕ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਆਫਰ ਹੋਰ ਲਾਤਾ। ਕਹਿੰਦਾ ਕੋਈ ਵੀ ਭਰਾ ਨਵੇਂ ਟਾਇਰ ਜਾਂ ਲਾਏ ਪਵਾਉਂਦਾ, ਲਾਏ ਵੀਲ ਪਵਾਉਂਦਾ, ਤਾਂ ਵੀਰ ਹੋਰਾਂ ਨੇ ਅਲਾਈਨਮੈਂਟ ਤੇ ਬੈਲੈਂਸ ਬਿਲਕੁਲ ਫ੍ਰੀ ਕਰਕੇ ਦੇਣਗੇ ਗੱਡੀ ਦਾ, ਹਨਾ? ਇੱਕ ਗੱਲ ਹੋਰ ਧਿਆਨ 'ਚ ਰੱਖਿਓ ਵੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਬਾਈ ਜੀ ਹੋਰਾਂ ਨੂੰ ਦਿਖਾਓ, ਬੈਲੈਂਸ ਤੇ ਅਲਾਈਨਮੈਂਟ ਬਿਲਕੁਲ ਫ੍ਰੀ ਕਰਾਓ। ਜਿਹੜਾ ਭਰਾ ਟਾਇਰ ਅਤੇ ਲਾਏ ਪਵਾਉਂਦਾ, ਉਹਨਾਂ ਵਾਸਤੇ ਇਹ ਸਪੈਸ਼ਲ ਆਫਰ ਹੈ। ਤੇ ਬਾਕੀ ਸਾਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।